कुछ नहीं।
कारण लगा सकते हैं, इजाजत है?
नहीं, लगाने की कोई इजाज़त नहीं।
लगाने की कोई इजाजत नहीं, तो फिर लगाते क्यों है?
वैसे ही।
फिर बंदे मानते नहीं, कुछ बंदे ऐसे है कि आगे लगा के खड़े कर ले।
आप ही शुरुआत कर लो, आप ही लगाने लग जाओ अंदर।
लगान लगे हम तो रेडी खड़े बाबू, देखो पीछे।
तो अंदर ठेकेदार कितने पैसे लेता है एक जगह के?
ना।
एक एक रेडी लगाने के अंदर कितने पैसे लगते हैं?
दो सौ रुपये।
दो सौ रुपये। और बाहर?
बाहर भी इतने ही लगे।
ने जो लोगों को परेशानी का कारण बने हुए, फुटपाथ होती है पैदल चलने वाले लोगों के लिए।
दिक्कत तो बने, यहाँ से भीड़ का एरिया है, अगर सबके पीछे लग जाता बढ़िया तो है ही नहीं कुछ, दुकानदारी भी जम जाएगी पीछे सबके। लेकिन कुछ बंदे ऐसे है जो है आगे लगा ले, पिछलों का फिर सौदा बिकता नहीं, माल खराब हो जा बाबू।
ਪੈਸੇ ਕੌਣ ਲੈਂਦਾ ਹੈ?
मंडी ठेकेदार।
ਮੰਡੀ ਠੇਕੇਦਾਰ। ਠੇਕਾ ਤਾਂ ਅੰਦਰ ਹੈ, ਬਾਹਰ ਕੇ ਬਾਹਰ ਕਿਵੇਂ ਲਾ ਸਕਦਾ ਹੈ ਕੋਈ ਪੈਸਾ? ਕਿੰਨੇ ਦਿੰਦੇ ਹੋ?
साढ़े तीन सौ।
ਸਾਢੇ ਤਿੰਨ ਸੌ।
दिया नहीं हाले तक, परसों ले।
ਨੁਕਸਾਨ ਤਾਂ ਹੁੰਦਾ ਹੈ।
हाँ हाँ, कंधा उठा ले गया परसों उठा के, वो नहीं दिया हाले तक।
ਪੜ੍ਹ ਲਿਖ ਕੇ ਜਿੱਦਾਂ ਮਜ਼ਦੂਰੀ ਕਰਕੇ ਪੜ੍ਹਾਈ ਲਿਖਾਈ ਕੀਤੀ, ਇੱਥੇ ਆ ਗਏ, ਕੰਮ ਕਰ ਰਹੇ।
ਕਈ ਸਰਕਾਰੀ ਕਾਲਜ ਵੀ ਨੇ, ਅੱਗੇ ਪੜ੍ਹਾਈ ਕੀਤੀ ਹੁੰਦੀ ਤਾਂ ਕੰਮ ਜ਼ਰੂਰ ਮਿਲਦਾ।
ਕਿਉਂ ਬਾਹਰ ਪੜ੍ਹ ਕੇ ਕੰਮ ਨਹੀਂ ਦੇਣਾ? ਬਾਹਰ ਪੜ੍ਹ ਕੇ ਹੋਰ ਕੋਈ ਕੰਮ- ਕੋਈ ਕੰਮ ਦੇ ਦਿਓ, ਕਿਉਂ ਕਰਾਂਗੇ? ਕੀ ਲੋੜ ਹੈ ਮੈਨੂੰ ਇੱਥੇ ਲਾਉਣ?
कहते हैं तो ले आते तो क्या करें, अब सरकारी जगह पे खड़े हैं तो उठा के ले ही जाना। यहीं पर पक्का बेचते हैं जी।
तो जब कारपोरेशन आती है
कारपोरेशन आती है, उठा के ले आते हैं, ये छुड़ा के ले आते हैं।
फिर
हाँ, पैसे है, सौ रुपया के पर्ची है ठेकेदार के।
सौ रुपये ठेकेदार को पर्ची मिलती है उसकी?
हम्म। हाँ, नहीं, हम लोग तो शुरू से बैठे हैं, ठेकेदार कहना की है, हम लोग तो शुरू से बैठे, मंडी आया जब से बैठे हैं।
तो सौ रुपये लेता होगा ठेकेदार तो बोलता होगा ना कि आप लगाओ रेडी, कोई दिक्कत परेशानी नहीं।
हाँ जी, हाँ जी।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਆ ਕਾਰਾਬਾਰਾ ਚੌਕ ਸਥਿਤ ਦਾਣਾ ਮੰਡੀ ਵਿਖੇ। ਦੱਸ ਦਈਏ ਕਿ ਇੱਕ ਪਾਸੇ ਟ੍ਰੈਫਿਕ ਪੁਲਿਸ ਤੇ ਕਾਰਪੋਰੇਸ਼ਨ ਦਾ ਸਾਂਝਾ ਆਪਰੇਸ਼ਨ ਚੱਲ ਰਿਹਾ ਹੈ ਤਾਂ ਕਿ ਨਿਯਮਾਂ ਦੀ ਪਾਲਣਾ ਲੋਕਾਂ ਤੋਂ ਸਹੀ ਤਰੀਕੇ ਦੇ ਨਾਲ ਕਰਵਾਈ ਜਾ ਸਕੇ। ਕਈ ਹਿੱਸਿਆਂ ਦੇ ਵਿੱਚ Ludhiana ਦੇ ਇਸ ਸਾਂਝੇ ਆਪਰੇਸ਼ਨ ਦਾ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ ਨਤੀਜਾ, ਪਰ ਉੱਥੇ ਹੀ ਜੇ ਕਾਰਾਬਾਰਾ ਚੌਕ ਸਥਿਤ ਦਾਣਾ ਮੰਡੀ ਦੀ ਗੱਲ ਕਰੀਏ ਤਾਂ ਇਹ ਫੁੱਟਪਾਥ ਦੀਆਂ ਤਸਵੀਰਾਂ ਨੇ, ਦੇਖ ਸਕਦੇ ਹੋ। ਫੁੱਟਪਾਥ ਦੇ ਉੱਤੇ ਜਿਹੜੇ ਪੈਦਲ ਚੱਲਣ ਦੇ ਲਈ ਹੁੰਦੇ ਨੇ ਫੁੱਟਪਾਥ, ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ ਤੇ ਜਿਹੜੀਆਂ ਸੜਕਾਂ ਦੀਆਂ ਨਿਯਮਾਂ ਨੇ ਉਹਨਾਂ ਦੀ ਪਾਲਣਾ ਕਰਵਾਈ ਜਾ ਸਕੇ। ਪਰ ਜੇ ਕਾਰਾਬਾਰਾ ਸਥਿਤ ਇਸ ਮੰਡੀ ਦੀ ਗੱਲ ਕਰੀਏ, ਉਸ ਦੇ ਬਾਹਰ ਕਾਫੀ ਅਜਿਹੀਆਂ ਦੁਕਾਨਾਂ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜੋ ਫੁੱਟਪਾਥ ਦੇ ਉੱਤੇ ਲੱਗਦੀਆਂ ਨੇ, ਜਿਸ ਦੇ ਨਾਲ ਪੈਦਲ ਚੱਲਣ ਵਾਲੇ ਜਿਹੜੇ ਲੋਕ ਨੇ ਉਹ ਕਾਫੀ ਖੱਜਲ ਖੁਆਰ ਹੁੰਦੇ ਨੇ। ਕਈ ਵਾਰ ਇਸ ਫੁੱਟਪਾਥ ਦੇ ਉੱਤੇ ਕਾਰਪੋਰੇਸ਼ਨ ਦੀ ਕਾਰਵਾਈ ਜ਼ਰੂਰ ਦੇਖਣ ਨੂੰ ਮਿਲੀ, ਪਰ ਇੱਥੇ ਕਿਤੇ ਨਾ ਕਿਤੇ ਕਾਰਪੋਰੇਸ਼ਨ ਵੀ ਜਿਹੜਾ ਹੈ ਹਤਾਸ਼ ਨਜ਼ਰ ਆ ਰਿਹਾ ਹੈ।
ਕਈ ਹਿੱਸਿਆਂ ਦੇ ਵਿੱਚ ਆਪਰੇਸ਼ਨ ਜ਼ਰੂਰ ਚਲਾਏ ਜਾ ਰਹੇ ਨੇ, ਪਰ ਇਸ ਹਿੱਸੇ ਦੇ ਵਿੱਚ ਕਈ ਵਾਰ ਇਹਨਾਂ ਰੇੜੀ ਫੜੀਆਂ ਨੂੰ ਜਿਹੜਾ ਹੈ ਚੁਕਾਇਆ ਜ਼ਰੂਰ ਗਿਆ, ਕਈ ਵਾਰ ਇਹ ਫੁੱਟਪਾਥ ਖਾਲੀ ਵੀ ਨਜ਼ਰ ਆਏ। ਪਰ ਅੱਜ ਸੰਡੇ ਦਾ ਦਿਨ ਹੈ, ਦੇਖ ਸਕਦੇ ਹੋ ਇਹ ਫੁੱਟਪਾਥ ਦੇ ਉੱਤੇ ਕਿਵੇਂ ਦੁਕਾਨਾਂ ਸਜੀਆਂ ਹੋਈਆਂ, ਰੌਣਕ ਦੇਖ ਸਕਦੇ ਹੋ ਇਹਨਾਂ ਦੁਕਾਨਾਂ ਦੀਆਂ। ਪਰ ਜਿਹੜੀਆਂ ਕਾਰਵਾਈਆਂ ਹੋਈਆਂ ਨੇ ਉਸ ਦਾ ਅਸਰ ਕਿਤੇ ਵੀ ਜ਼ਰੂਰ ਦੇਖਾ ਨਹੀਂ ਮਿਲ ਰਿਹਾ। ਲੋਕ ਪਰੇਸ਼ਾਨ ਹੁੰਦੇ ਨੇ ਜਿਹੜੇ ਪੈਦਲ ਚੱਲਣ ਵਾਲੇ ਨੇ, ਪਰ ਦੂਜੇ ਪਾਸੇ ਇਹ ਦੁਕਾਨਾਂ ਲਗਾਉਣ ਦੀ ਇਜਾਜ਼ਤ ਕੌਣ ਦਿੰਦਾ? ਸਵਾਲ ਉੱਠਣਾ ਲਾਜ਼ਮੀ ਬਣਦਾ ਹੈ। ਜੇ ਕਾਰਪੋਰੇਸ਼ਨ ਕਾਰਵਾਈ ਕਰਦੀ ਹੈ ਤਾਂ ਕਾਰਵਾਈ ਤੋਂ ਬਾਅਦ ਲੋਕਾਂ ਤੋਂ ਜਿਹੜੀਆਂ ਨਿਯਮਾਂ ਨੇ ਪਾਲਣਾ ਕਰਵਾਉਣ ਦੇ ਵਿੱਚ ਕਿਉਂ ਅਸਮਰਥ ਨਜ਼ਰ ਆਉਂਦੀਆਂ ਨੇ? ਕਈ ਵਾਰ ਰੇਹੜੀਆਂ ਚੱਕੀਆਂ ਗਈਆਂ ਨੇ, ਉਹ ਵੀ ਤਸਵੀਰਾਂ ਤੁਹਾਡੇ ਨਸ਼ਰ ਕੀਤੀਆਂ ਨੇ ਕਈ ਵਾਰ, ਪਰ ਜਦ ਦੁਕਾਨਾਂ ਇਹ ਰੇਹੜੀਆਂ ਚਕਾਈਆਂ ਜਾਂਦੀਆਂ ਨੇ ਤਾਂ ਫਿਰ ਇਹ ਦੁਕਾਨਾਂ ਲੱਗ ਕਿਵੇਂ ਜਾਂਦੀਆਂ ਨੇ, ਕਿਹਦੀ ਸ਼ੈ ਦੇ ਉੱਤੇ ਲੱਗ? ਬਾਈ, ਕਿੰਨੇ ਸਾਲ ਤੋਂ ਇਸ ਇੱਥੇ ਲਾ ਰਹੇ ਹੋ ਰੇਹੜੀ?
पाँच साल से।
पाँच साल से। कितनी बार कारपोरेशन ਚੱਕ के ले गई है आपकी रेड़ी?
बीस बार।
बीसों बार। फिर भी आप यही लगाते हैं, कारण क्या है?
कारण कुछ नहीं।
कारण कुछ नहीं। लगा सकते हैं, इजाजत है?
नहीं, लगाने की कोई इजाज़त नहीं।
लगाने की कोई इजाजत नहीं, तो फिर लगाते क्यों है?
वैसे ही।
हैं? कारण क्या है? जब आप रेड़ी चकी जाती है, बार बार आपको हिदायत दी जाती है कि रेड़ी नहीं लगानी यहाँ पे, तो रेड़ी लगा कैसे देते हैं आप? कोई पैसे लेता है? किसी को पैसे देते हैं?
हाँ।
किसको देते हैं पैसे?
मंडी ठेकेदार।
हाँ,
सौ का डेढ़ किलो।
सौ का डेढ़ किलो। किस किसने दी है इजाजत?
कुछ तो पूछ लो ना।
हाँ,
सौ का डेढ़ किलो।
ਸੋ ਦੇਖ ਸਕਦੇ ਹੋ, ਹੁਣੇ ਇਸ ਵਿਅਕਤੀ ਨੇ ਕਿਹਾ ਕਿ ਪੈਸੇ ਦਿੰਦੇ ਆ। ਪੈਸੇ ਕੌਣ ਲੈਂਦਾ ਹੈ?
मंडी ठेकेदार।
ਮੰਡੀ ਠੇਕੇਦਾਰ। ਠੇਕਾ ਤਾਂ ਅੰਦਰ ਹੈ, ਬਾਹਰ ਕਿ ਬਾਹਰ ਕਿਵੇਂ ਲਾ ਸਕਦਾ ਹੈ ਕੋਈ ਪੈਸਾ? ਕਿੰਨੇ ਦਿੰਦੇ ਹੋ?
साढ़े तीन सौ।
ਸਾਢੇ ਤਿੰਨ ਸੌ। ਕਾਰਪੋਰੇਸ਼ਨ ਤਾਂ ਕਹਿੰਦੀ ਹੈ ਕਿ ਠੇਕੇਦਾਰ ਨੂੰ ਬਾਹਰ ਦੇ ਪੈਸੇ ਦੇਣ ਦੀ ਲੋੜ ਨਹੀਂ, ਫਿਰ ਕਿਉਂ ਦਿੰਦੇ ਹੋ?
लेते हैं वे।
फिर जब रेड़ी चकी जाती है तब ठेकेदार आता है?
हाँ,
अच्छा, अभी अगर रेड़ी चकी जाएगी तो आएंगे?
आना पड़ा है।
आना पड़ेगा। ਸੋ ਦੇਖ ਸਕਦੇ ਹੋ ਕਿਵੇਂ ਵਿਅਕਤੀ ਦਾਵਾ ਕਰ ਰਿਹਾ ਹੈ ਕਿ ਠੇਕੇਦਾਰ ਵੱਲੋਂ ਪੈਸੇ ਲਿੱਤੇ ਜਾਂਦੇ ਨੇ, ਪਰ ਉੱਥੇ ਹੀ ਜੇ ਰੇੜੀਆਂ ਦੇਖ ਸਕਦੇ ਹੋ, ਪੂਰੇ ਫੁੱਟਪਾਥ ਦੇ ਉੱਤੇ ਕਿੰਨੀ ਕੁ ਰੇੜੀਆਂ ਲੱਗੀਆਂ ਹੋਈਆਂ ਨੇ। ਵਾਰ-ਵਾਰ ਕਾਰਪੋਰੇਸ਼ਨ ਦੀ ਹਿਦਾਇਤਾਂ ਤੋਂ ਬਾਅਦ ਵੀ ਇਹ ਰੇੜੀਆਂ ਇੱਥੇ ਹੀ ਲੱਗਦੀਆਂ ਨੇ, ਫੜੀਆਂ ਇੱਥੇ ਹੀ ਲੱਗਦੀਆਂ ਨੇ। ਕਿਤੇ ਨਾ ਕਿਤੇ ਕਾਰਪੋਰੇਸ਼ਨ ਅਸਮਰਥ ਨਜ਼ਰ ਆਉਂਦੀ ਹੈ ਅਜਿਹੇ। ਬਾਈ, ਕਿੰਨੇ ਸਮੇਂ ਤੋਂ ਲਾ ਰਹੇ ਹੋ ਇੱਥੇ ਰੇੜੀ?
नहीं जी,
ਕਿੰਨੇ ਸਮੇਂ ਤੋਂ ਲਾ ਰਹੇ ਹੋ ਇੱਥੇ ਰੇੜੀ?
यहाँ से तो दस साल हो लिया बापू।
ਦਸ ਸਾਲ ਹੋ ਗਏ।
हाँ।
ਕਿੰਨੀ ਵਾਰ ਰੇੜੀ ਚੱਕੀ ਗਈ ਹੈ?
हैं?
ਕਿੰਨੀ ਵਾਰ ਰੇੜੀ ਚੱਕ ਕੇ ਲੈ ਗਏ ਕਾਰਪੋਰੇਸ਼ਨ ਵਾਲੇ?
छक्के तो ले जाओ, जा कभी आ जाओ।
ये दस सालों में इतनी हिदायतें मिल गई तो फिर रेड़ी कहीं और क्यों नहीं आप लगाते?
वो पीछे लगाने के सोचा बाबू, कोई नहीं मानता पीछे जो है हम लगा ले पीछे।
अच्छा
देखो रेडी भी खड़ी, जो मंडी का वो है उसने कहने लगा पीछे लगा लिया करियो। ये झुग्गी भी बनाई हमने, रेडी भी जो है। और जो बंदे हैं, कुछ बंदे ऐसे है आगे काट के खड़े हो जा, हमारा सौदा पीछे बिकता नहीं बाबू, बता क्या करे।
अच्छा, बाहर बाहर लगाने से सौदा ज़्यादा बिकता है?
हाँ, माल खराब हो जाएगा अगर पीछे। नहीं जी नहीं, सौदा तो पीछे लगावे, पीछे भी दुकानदारी बन जा, अगर सबके पीछे ही लगे तो दुकानदारी बन जा पीछे भी।
अच्छा, हम्म, तो ठेकेदार से इस विषय पे बात नहीं की?
बात करे बाबू, फिर वही ठेकेदार भी कहे पीछे लगाओ, वह फिर बंदे मानते नहीं, कुछ बंदे ऐसे है कि आगे लगा के खड़े कर ले।
हाँ, फिर पीछे आप ही शुरुआत कर लो, आप ही लगाने लग जाओ अंदर।
लगाने लगे हम तो रेडी खड़े बाबू, देखो पीछे
तो अंदर ठेकेदार कितने पैसे लेता है एक जगह के?
ना
एक एक रेडी लगाने के अंदर कितने पैसे लगते हैं?
दो सौ रुपये
दो सौ रुपये। और बाहर?
बाहर भी इतने लगे ना
बाहर भी दो सौ रुपये। तो बाहर तो ये तो फुटपाथ है, सरकार की जगह है, इसके पैसे क्यों लेते देते हो आप?
जी।
ये तो फुटपाथ है, सरकारी जगह है, इसके पैसे क्यों देते हो?
हाँ, सरकारी है बाबू, वो पैसे तो जावे है बाबू, सब दे हमें क्या दे, सारे दे।
अच्छा,
हम्म
सभी देते हैं।
हम्म
अभी वो बोल रहे हैं साढ़े तीन सौ मैं भी देता हूँ, आगे रेडी वाला
कौन? हाँ, देता होगा बाबू, हम तो पीछे लगा रोड पे दिक्कत बढ़े है ना यहाँ से, मगर सबके पीछे लगे।
आप दो सौ देते हैं। अच्छा, पर आपको नहीं लगता कि आप आपने जो लोगों को परेशानी का कारण बने हुए, फुटपाथ होती है पैदल चलने वाले लोगों के लिए?
हाँ, फुटपाथ हो बाबू, दिक्कत तो बने, यहाँ से भीड़ का एरिया है, अगर सबके पीछे लग जाए तो बढ़िया तो है ही नहीं कुछ, दुकानदारी भी जम जाएगी पीछे सबके।
हम्म
लेकिन कुछ बंदे ऐसे है जो है आगे लगा ले, पिछलों का फिर सौदा बिकता नहीं, माल खराब हो जा बाबू।
ਸੋ ਸੋ ਦੇਖ ਸਕਦੇ ਹੋ, ਵਿਅਕਤੀ ਦਾ ਕਹਿਣਾ ਹੈ ਕਿ ਠੇਕੇਦਾਰ ਵੱਲੋਂ ਕਈ ਵਾਰ ਜਿਹੜਾ ਹੈ ਇਹਨਾਂ ਨੂੰ ਕਿਹਾ ਗਿਆ ਕਿ ਅੰਦਰ ਵੀ ਰੇੜੀਆਂ ਲਾ ਸਕਦੇ ਹੋ, ਜਗ੍ਹਾ ਜ਼ਰੂਰ ਹੈ, ਗੰਦਗੀ ਹੈ ਜਿਹੜੀ ਗੰਦਗੀ ਨੂੰ ਸਾਫ਼ ਕਰਾ ਕੇ ਇੱਥੇ ਵੀ ਰੇੜੀਆਂ ਲੱਗ ਸਕਦੀਆਂ ਨੇ, ਪਰ ਕਿਤੇ ਨਾ ਕਿਤੇ ਠੇਕੇਦਾਰ ਦਾ ਜਿਹੜਾ ਠੇਕਾ ਹੈ ਅੰਦਰਲੇ ਪਾਸੇ ਹੀ ਚੱਲਦਾ ਹੈ, ਪਰ ਬਾਹਰ ਵੀ ਲੋਕਾਂ ਦਾ ਆਰੋਪ ਹੈ ਕਿ ਪੈਸੇ ਲਿੱਤੇ ਜਾਂਦੇ ਨੇ। ਸੋ ਇਹ ਕਈ ਬੰਦੇ ਪੰਜ ਪੰਜ ਸਾਲ ਤੋਂ, ਦਸ ਦਸ ਸਾਲ ਤੋਂ ਐਵੇਂ ਹੀ ਫ- ਫੜੀਆਂ ਲਾਉਂਦੇ ਨੇ ਤੇ ਕਈ ਵਾਰ ਰੇੜੀਆਂ ਚੱਕੀਆਂ ਵੀ ਜਾਂਦੀਆਂ ਨੇ। ਕਾਰਪੋਰੇਸ਼ਨ ਕਾਰਵਾਈ ਕਰਦੀ ਹੈ, ਪਰ ਕਾਰਪੋਰੇਸ਼ਨ ਕਿਤੇ ਨਾ ਕਿਤੇ ਅਸਮਰਥ ਜ਼ਰੂਰ ਨਜ਼ਰ ਆਉਂਦੀ ਹੈ। ਕਾਰਨ ਕੀ ਹੈ ਇਹ ਤਾਂ ਕਾਰਪੋਰੇਸ਼ਨ ਦੇ ਮੁਲਾਜ਼ਮ ਹੀ ਜਾਣਦੇ ਹੋਣਗੇ, ਪਰ ਤਸਵੀਰ ਦੇਖ ਸਕਦੇ ਹੋ, ਇਹ ਉਹ ਫੁੱਟਪਾਥ ਹੈ ਜੋ ਨਿਯਮਾਂ ਮੁਤਾਬਕ ਆਮ ਜਨਤਾ ਦੇ ਲਈ ਹੈ, ਜਿੱਥੇ ਆਮ ਜਨਤਾ ਪੈਦਲ ਤੁਰ ਕੇ ਜਾ ਸਕੇ ਆਪਣੀ ਜਿਹੜੀ ਹੈ ਸੇਫਟੀ ਦੇ ਨਾਲ, ਪਰ ਇਸ ਫੁੱਟਪਾਥ ਦੇ ਉੱਤੇ ਇੰਨੀਆਂ ਦੁਕਾਨ। ਬਾਈ ਕੀ ਨਾਂ ਹੈ
ਹਾਂਜੀ, ਮੇਰਾ ਨਾਮ ਅਮਨ।
ਜੀ? ਤੇ ਕਿੰਨਾ ਟਾਈਮ ਹੋ ਗਿਆ ਇੱਥੇ ਲਾਂਦੇ ਨੂੰ ਫੜੀ?
ਇਹ ਇੱਥੇ ਤਾਂ ਲਾਉਂਦੇ ਆ ਕਿੰਨੇ ਸਾਲ ਹੋ ਗਏ, ਪੰਜ ਛੇ ਸਾਲ ਹੋ ਗਏ ਇੱਥੇ ਇੱਥੇ ਹਾਂ ਹਾਂਜੀ,
ਪੰਜ ਸਾਲ ਹੋ ਗਏ, ਪੰਜ ਛੇ ਸਾਲ ਹੋ ਗਏ। ਤੇ ਕਿੰਨੀਆਂ ਵਾਰੀਆਂ ਤੁਹਾਡੀ ਫੜੀਆਂ ਚੱਕੀਆਂ ਗਈਆਂ ਨੇ, ਕਿੰਨੀ ਵਾਰ ਹਿਦਾਇਤ ਦਿੱਤੀ ਗਈ ਕਾਰਪੋਰੇਸ਼ਨ ਦੇ ਵੱਲੋਂ ਇੱਥੇ ਰੇਹੜੀ ਨਹੀਂ ਲਾਣੀ?
ਬਹੁਤ ਬੜੀ।
ਬਹੁਤ ਵਾਰੀ।
ਹੂੰ
ਫਿਰ ਕਾਰਨ ਕੀ ਹੈ ਕਿ ਮੰਨਦੇ ਨਹੀਂ ਹੋ ਤੁਸੀਂ?
ਸਾਨੂੰ ਕੋਈ ਕੰਮ ਦਿਓ ਕਿ ਅਸੀਂ ਕੰਮ ਨਹੀਂ ਕਰਾਂਗੇ, ਹੋਰ ਕੰਮ ਦੇ ਦਿਓ ਸਾਨੂੰ। ਕਿਉਂ ਮੈਂ ਕਿਉਂ ਜ਼ਰੂਰੀ ਹੈ ਫੁੱਟਪਾਥ ਤੇ ਲਾਉਣਾ? ਬਤਾਓ, ਰੋਟੀ ਕਿੱਥੋਂ ਖਾਣੀ ਮੈਂ?
ਅੱਛਾ,
ਕੰਮ ਨਹੀਂ ਕਰਾਂ ਤਾਂ ਰੋਟੀ ਕਿੱਥੋਂ ਖਾਣੀ? ਰੋਟੀ ਕਿਹਨੇ ਦੇਣੀ ਰੋਟੀ ਮੈਨੂੰ?
ਕਿੰਨੇ ਕੁ ਪੜ੍ਹੇ ਲਿਖੇ ਹੋ?
ਬਾਰਾਂ ਕੀਤਾ, ਬਾਰਾਂ, ਹਾਂਜੀ।
ਬਾਰਾਂ ਕੀਤੇ। ਤੇ ਕੋਈ ਸਪੈਸ਼ਲ ਕੋਈ ਅਜਿਹੀ ਸਕਿੱਲ ਡਿਵੈਲਪ ਕੀਤੀ ਹੋਵੇ, ਕੋਈ ਕੰਮ ਅਜਿਹਾ ਸਿੱਖਿਆ ਹੋਵੇ ਜਿਹਦੇ ਕਾਰਨ ਤੁਹਾਨੂੰ ਕੰਮ ਮਿਲ ਜਾਵੇ?
ਗਰੀਬੀ ਹੈ, ਕਿੱਥੇ ਕੰਮ ਸਿੱਖ ਲਾਂਗੇ? ਪੜ੍ਹ ਲਿਖ ਕੇ ਜਿੱਦਾਂ ਮਜ਼ਦੂਰੀ ਕਰਕੇ ਪੜ੍ਹਾਈ ਲਿਖਾਈ ਕੀਤੀ, ਇੱਥੇ ਆ ਗਏ, ਕੰਮ ਕਰ ਰਹੇ।
ਕਈ ਸਰਕਾਰੀ ਕਾਲਜ ਵੀ ਨੇ, ਅੱਗੇ ਪੜ੍ਹਾਈ ਕੀਤੀ ਹੁੰਦੀ ਤਾਂ ਕੰਮ ਜ਼ਰੂਰ ਮਿਲਦਾ।
ਕਿਉਂ ਬਾਰਾਂ ਪੜ੍ਹ ਕੇ ਕੰਮ ਨਹੀਂ ਦੇਣਾ? ਬਾਰਾਂ ਪੜ੍ਹ ਕੇ ਹੋਰ ਕੋਈ ਕੰਮ- ਕੋਈ ਕੰਮ ਦੇ ਦਿਓ, ਕਿਉਂ ਕਰਾਂਗੇ? ਕੀ ਲੋੜ ਹੈ ਮੈਨੂੰ ਇੱਥੇ ਲੋਨ ਫਰੀ ਲੋਨ ਦੀ?
ਤੇ ਲੋਕਾਂ
ਉਹ ਮੇਰੀ ਨਹੀਂ ਪ੍ਰੋਬਲਮ, ਸਾਰੀ ਪ੍ਰੋਬਲਮ ਹੈ ਇਹ। ਕ- ਕਈ ਆ ਕੇ
ਪ੍ਰੋਬਲਮ ਦੀ ਗੱਲ ਕਰ ਰਹੇ ਹੋ ਜਿਹੜੀ ਆਮ ਜਨਤਾ ਇੱਕ ਰੇੜੀ ਫੜੀ ਲੱਗਣ, ਇਹ ਫੁੱਟਪਾਥ ਹੈ, ਲੋਕਾਂ ਦੇ ਚੱਲਣ ਦੇ ਲਈ ਹੈ। ਤੁਸੀਂ ਕਹਿ ਰਹੇ ਉੱਥੇ ਲਾ ਕੇ ਇਨਕਰੋਚਮੈਂਟ ਕੀਤੀ ਹੋਈ ਹੈ ਸਰਕਾਰੀ ਥਾਂ ਦੇ ਉੱਤੇ।
ਹਾਂ ਹਾਂ ਚੱਲ, ਉਹ ਤਾਂ ਜਾ- ਗੱਲ ਸਹੀ ਹੈ ਤੁਹਾਡੀ, ਸਰਕਾਰ ਦੇ ਜ਼ਮੀਨ ਹੈ, ਪਰ ਜਾਣਾ।
ਪਰ ਗੱਲ ਗੱਲ ਵੀਰ ਜੇ ਸਹੀ ਹੈ, ਪਿਛਲੇ ਦਸ ਸਾਲਾਂ ਤੋਂ ਲਾ ਰਹੇ ਹੋ, ਪਤਾ ਨਹੀਂ ਕਿੰਨੀਆਂ ਵਾਰੀਆਂ ਨਗਰ ਨਿਗਮ ਨੇ ਤੁਹਾਡੀ ਰੇਹੜੀਆਂ ਚੱਕੀਆਂ ਨੇ, ਫਿਰ ਵੀ ਤੁਸੀਂ ਨਹੀਂ ਮੰਨ ਰਹੇ ਹੋ।
ਹਾਂ,
ਉਸ ਤੋਂ ਬਾਅਦ ਕਹਿ ਰਹੇ ਹੋ ਕੋਈ ਹੋਰ ਕੰਮ ਦੇ ਦਿੱਤਾ ਜਾਵੇ।
ਉਹੀ ਹੱਲ ਹੈ, ਕੋਈ ਕੰਮ ਤੋਂ ਬੈਠੇ ਕਿਤੇ ਰੋਟੀ ਕਿੱਥੋਂ ਆਣੀ? ਗੱਲ ਇਹ ਹੈ, ਚੋਰ ਚ ਚੋਰੀ ਚ ਕਤ ਨਾ ਕਰਨਾ ਕਰਾਂਗੇ ਫਿਰ।
ਕਿਸੇ ਦੀ ਸ਼ੈ ਦੇ ਉੱਤੇ ਲੱਗਦੀ ਹੈ ਰੇੜੀ, ਕਿਸੇ ਦੀ ਸ਼ੈ ਹੈਗੀ ਹੈ, ਕਿਸੇ ਨੂੰ ਪੈਸੇ ਦਿੰਦੇ ਹੋ?
ਹਾਂ, ਨਹੀਂ, ਕਿਸੇ ਦੀ ਕੋਈ ਪੈਸਾ ਨਹੀਂ, ਕਿਸੇ ਨੂੰ ਕੋਈ ਜੀ ਕੋਈ ਪੈਸੇ ਨਹੀਂ ਜੀ, ਸਭ ਤੋਂ ਕੋਈ ਪੈਸੇ ਨਹੀਂ ਲੈ ਜਾਂਦਾ ਜੀ।
ਫਿਰ ਤੁਸੀਂ ਤੁਸੀਂ ਬਾਹਰ ਰੇੜੀ ਲਾ ਕੇ ਬਹਿ ਜਾਂਦੇ ਹੋ, ਅੰਦਰ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਉਹ ਪੈਸੇ ਦਿੰਦੇ ਨੇ, ਤੁਸੀਂ ਬਾਹਰ ਰੇੜੀ ਲਾਈ ਹੋਈ ਹੈ, ਉਹਨਾਂ ਦਾ ਵੀ ਤਾਂ ਕੰਮ ਇਫੈਕਟ ਹੁੰਦਾ ਉਹਦੇ ਨਾਲ।
ਅੰਦਰ ਵੀ ਜਗ੍ਹਾ ਹੋਵੇ ਲਾਈਏ ਜਗ੍ਹਾ
ਜ਼ਰੂਰੀ ਹੈ ਇਸੇ ਮੰਡੀ ਦੇ ਵਿੱਚ ਲਾਣਾ ਹੈ? ਕਿਤੇ ਹੋਰ ਲਾ ਲਓ ਰੇੜੀ, ਹੋਰ ਵੀ ਬਥੇਰੀ ਥਾਂ ਹੈ। ਕੋਈ ਅਜਿਹੀ ਥਾਂ ਹੋਵੇ ਸਰਕਾਰ ਦੀ ਜਿੱਥੇ ਲਾ ਸਕਦੇ ਹੋ।
ਜਿੱਥੇ ਜਿ- ਜਿੱਦੇ। ਹਾਂ, ਲਾ ਸਕਦੇ, ਹਾਂ, ਸਾਨੂੰ ਦੇਵੇ ਲਾਵਾਂਗੇ, ਜ਼ਰੂਰੀ ਇੱਥੇ ਨਹੀਂ ਲਾਵਾਂ, ਜਾਂ ਸਾਨੂੰ ਜਗ੍ਹਾ ਦੇ ਕਿਤੇ, ਹਾਂ ਇੱਥੇ ਲਾਓ ਜੀ, ਲਾਵਾਂਗੇ।
ਪਰਚੀਆਂ ਕੱਟੀਆਂ ਜਾਂਦੀਆਂ ਨੇ ਰੇੜੀਆਂ ਦੀਆਂ। ਸੋ ਇਹ ਤਸਵੀਰਾਂ ਨੇ, ਕਈਆਂ ਦਾ ਆਰੋਪ ਹੈ ਕਿ ਪੈਸੇ ਲਿੱਤੇ ਜਾਂਦੇ ਨੇ, ਕਈ ਕਹਿ ਰਹੇ ਨੇ ਕਿ ਆਪਾਂ ਪੈਸੇ ਨਹੀਂ ਦਿੰਦੇ। ਪਰ ਜੇ ਇਸ ਜਗ੍ਹਾ ਨੂੰ ਯੂਟਿਲਾਈਜ਼ ਕੀਤਾ ਜਾਵੇ, ਜਿਸ ਤਰੀਕੇ ਉਹਨਾਂ ਨੇ ਦੱਸਿਆ ਕਿ ਠੇਕੇਦਾਰ ਵੱਲੋਂ ਜਗ੍ਹਾ ਜ਼ਰੂਰ ਦਿੱਤੀ ਗਈ ਸੀ, ਜਿਹਦੇ ਨਾਲ ਉਹਨਾਂ ਨੇ ਇੱਕ ਅਸਥਾਈ ਜਿਹੜੀ ਜਗ੍ਹਾ ਹੈ ਬਣਾਈ ਸੀ ਜਿੱਥੇ ਉਹ ਦੁਕਾਨ ਲਾ ਸਕਣ, ਪਰ ਕਿਤੇ ਨਾ ਕਿਤੇ ਜਿਹੜੀ ਐਨਕਰੋਚਮੈਂਟ ਹੈ ਉਹਦੇ ਨਾਲ ਆਮ ਜਨਤਾ ਜ਼ਰੂਰ ਪਰੇਸ਼ਾਨ ਹੋ ਰਹੀ ਹੈ। ਕਿ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਜਿਹੜੀ ਹੈ ਕਾਰਪੋਰੇਸ਼ਨ ਤੇ ਜਿਹੜਾ ਸਾਂਝਾ ਆਪਰੇਸ਼ਨ ਚੱਲ ਰਿਹਾ ਹੈ ਟ੍ਰੈਫਿਕ ਪੁਲਿਸ ਦਾ, ਉਹ ਇੱਥੇ ਤੱਕ ਪਹੁੰਚ ਕਰਦੇ ਨੇ ਤੇ ਕਦੋਂ ਤੱਕ ਜਿਹੜੇ ਲੋਕਾਂ ਦੀ ਪਰੇਸ਼ਾਨੀ ਦਾ ਜਿਹੜਾ ਹੱਲ ਹੁੰਦਾ ਹੈ। ਸਰ, ਕਿੰਨਾ ਟਾਈਮ ਹੋ ਗਿਆ ਇੱਥੇ ਫੜੀ ਲਾਉਂਦੇ ਨੂੰ?
जब से मंडी है जब से हम लोग बैठे हैं जी।
ਅੰਦਰ ਜਗ੍ਹਾ ਨਹੀਂ ਮਿਲੀ,
नहीं, अंदर जगह नहीं मिलता हम लोग के,
ਕਾਰਨ क्या है?
अंदर जगह नहीं मिलता। हम लोग मंडी आया जब से यहीं पर हम लोग बैठे हैं।
फेरी मार के बेचते हैं या यहीं पे पक्का?
नहीं, यहीं पर पक्का बेचते हैं जी।
अच्छा, तो जब कारपोरेशन आती है
कारपोरेशन आती है, उठा के ले आते हैं, फिर छुड़ा के ले आते हैं।
फिर हाँ, फिर वहीं लगा ले।
हाँ, मंडी बोर्ड के अफसर है, कंडा वड्डा ले जाता है उठा के, वो भी नहीं देते हैं, दिया नहीं हाले तक।
हाँ, हम्म हम्म नुकसान तो होता है फिर।
परसों ले, हाँ हाँ, कंडा वड्डा ले गया परसों उठा के, वो भी नहीं दिया हाले तक।
अच्छा, मंडी बोर्ड वाले भी।
हाँ जी, मंडी बोर्ड वाले।
तो किसकी शय है, क्यों लगा लेते हैं जब इतनी हिदायत दी जा रही है कि ये इलीगल है, इलीगल है, फिर क्यों आप यहीं पे लगा लेते हैं?
अंदर दुकानदारी नहीं होते हैं, हम लोग मंडी है जब से यहाँ बैठे हैं जी।
तो इतनी जनता ने लगाई हुई है, कितनी दुकानें हैं, हजारों दुकानें हैं अंदर,
नहीं नहीं, जगह नहीं मिलता ना अंदर, अंदर जगह नहीं मिलता।
तो कोई और जगह देख लीजिए ना। आपके बाहर लगाने से वो भी तो दुकानदारी पे काम प्रभाव पड़ता है।
हाँ जी हाँ जी हैगा, अंदर जगह नहीं मिलता है, दुकानदारी नहीं होता है, तहाँ करके हम लोग मंडी है जब से यहाँ बैठे हैं।
अच्छा, किसी को पैसे वैसे भी देते हैं?
हाँ पैसे है, सौ रुपया के पर्ची है ठेकेदार के।
सौ रुपये ठेकेदार को पर्ची मिलती है उसकी?
हम्म, हाँ।
तो कैसी पर्ची है, अभी दिखाइएगा पर्ची मेरे को।
नहीं अभी मुंडा लेके गया पर्ची,
अच्छा, क्या लिखा होता है पर्ची के ऊपर?
मैं उठा छापे जी, उतना पता नहीं।
अच्छा, सौ रुपये लगते हैं।
हम्म, हाँ जी हाँ जी
पीछे वाला कह रहा है साढ़े तीन सौ लगते हैं।
लगते होंगे, मुंडे रहते हैं यहाँ पर, मैं नहीं रहता।
अच्छा, तो कहीं ना कहीं ठेकेदार ने बोला हुआ कि आप लगाओ रेडी यहाँ पे,
हम्म, नहीं हम लोग तो शुरू से बैठे हैं, ठेकेदार कहना की है, हम लोग तो शुरू से बैठे, मंडी आया जब से बैठे हैं।
तो सौ रुपये लेता होगा ठेकेदार, तो बोलता होगा ना कि आप लगाओ रेडी, कोई दिक्कत परेशानी नहीं।
हाँ जी हाँ जी।
अच्छा, क्या नाम है ठेकेदार?
राजू।
राजू ठेकेदार।
हम्म, हाँ जी हाँ।
कभी पूछा नहीं आपने उनसे कि कारपोरेशन आती है मेरी रेडी उठा के ले जाती है, कंडे बट्टे चक के ले जाते हैं?
कहते हैं तो ले आते तो क्या करें, अब सरकारी जगह पे खड़े हैं तो उठा के ले ही जाना।
ये पता है आपको कि सरकारी जगह है, लोगों को परेशानी आ रही है, फिर भी आ, यहीं पे लगानी है रेडी।
ये सौदे बिकते ही है बाहर, अंदर बिकते ही नहीं, गरीब बंदे हैं।
ਸੋ ਇਹ ਕਹਿੰਦੇ ਨੇ ਕਿ ਗਰੀਬਾਂ ਨੂੰ ਵੀ ਕਮਾ ਖਾ ਲੈਣ ਦਿਓ, ਇਹਨਾਂ ਦਾ ਰੋਜ਼ਗਾਰ ਚੱਲਣ ਦਿਓ, ਪਰ ਦੇਖ ਸਕਦੇ ਹੋ ਕਿਤੇ ਨਾ ਕਿਤੇ ਇਹ ਦੁਕਾਨਦਾਰ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਲੋਕਾਂ ਦੀ ਪਰੇਸ਼ਾਨੀ ਬਣ ਰਹੇ ਨੇ। ਤੇ ਆਮ ਜਨਤਾ ਜਿਹੜੇ ਫੁੱਟਪਾਥ ਲੋਕਾਂ ਦੇ ਪੈਦਲ ਤੁਰਨ ਦੇ ਲਈ ਨੇ, ਉੱਥੇ ਦੁਕਾਨਾਂ ਜਦ ਲੱਗ ਜਾਂਦੀਆਂ ਨੇ, ਕਿੰਨੇ ਕੁ ਪਰੇਸ਼ਾਨੀ ਆਮ ਜਨਤਾ ਨੂੰ ਆਉਂਦੀ ਹੈ, ਕਿਉਂਕਿ ਇਹ ਮੰਡੀ ਹੈ। ਮੰਡੀ ਦੇ ਵਿੱਚ ਦੇਖ ਸਕਦੇ ਹੋ ਇੱਕ ਪਾਸੇ ਰੇਹੜੀਆਂ ਲੱਗੀਆਂ ਹੋਈਆਂ ਨੇ ਤੇ ਦੂਜੇ ਪਾਸੇ ਜਦ ਉਹ ਵਹੀਕਲ ਇੱਥੇ ਰੁਕਦੇ ਨੇ ਖਰੀਦਦਾਰੀ ਕਰਨ ਦੇ ਲਈ, ਉਸ ਦੇ ਨਾਲ ਜਾਮ ਦੀ ਸਥਿਤੀ ਬਣਦੀ ਹੈ, ਜਿੱਥੇ ਟ੍ਰੈਫਿਕ ਪੁਲਿਸ ਦਾ ਵੀ ਕੰਮ ਵੱਧ ਜਾਂਦਾ ਹੈ। ਜੇ ਇੱਥੇ ਰੇਹੜੀਆਂ ਨਾ ਲੱਗੀਆਂ ਹੋਣ ਤਾਂ ਇਹ ਗੱਡੀਆਂ ਨਹੀਂ ਖੜਨਗੀਆਂ, ਗੱਡੀਆਂ ਨਹੀਂ ਖੜਨਗੀਆਂ, ਜਿਹਦੇ ਨਾਲ ਟ੍ਰੈਫਿਕ ਨਹੀਂ ਹੋਵੇਗਾ, ਤੇ ਟ੍ਰੈਫਿਕ ਨਹੀਂ ਹੋਵੇਗਾ ਤਾਂ ਆਮ ਜਨਤਾ ਜਿਹੜੀ ਹੈ ਫੁੱਟਪਾਥ ਤੇ ਆਰਾਮ ਨਾਲ ਤੁਰ ਸਕੇ, ਕਿਉਂਕਿ ਪਿੱਛੇ ਕੰਪਨੀ ਵੀ ਹੈ, ਕਾਫੀ ਲੋਕ ਰੋਜ਼ਗਾਰ ਦੇ ਲਈ ਉਹਨਾਂ ਕੰਪਨੀਆਂ ਦੇ ਵਿੱਚ ਕੰਮ ਕਰਦੇ ਨੇ। ਸ਼ਾਮ ਵੇਲੇ ਹਾਲਾਤ ਹੋਰ ਮਾੜੇ ਬਣ ਜਾਂਦੇ ਨੇ। ਪਰ ਦੇਖਣਾ ਇਹ ਹੋਵੇਗਾ ਕਿ ਮੰਡੀ ਠੇਕੇਦਾਰ ਦਾ ਇਸ ਦੇ ਵਿੱਚ ਕੀ ਕੁਝ ਕਹਿਣਾ ਹੈ, ਕਿਉਂਕਿ ਕਿਤੇ ਨਾ ਕਿਤੇ ਆਰੋਪ ਲਾਏ ਜਾ ਰਹੇ ਨੇ ਕਿ ਬਾਹਰ ਵੀ ਫੜੀਆਂ ਲਾਉਣ ਦੇ ਜਿਹੜੇ ਆ ਉਹਨਾਂ ਦੇ ਬੱਚੇ ਉਹਨਾਂ ਦੇ ਵੱਲੋਂ ਜਿਹੜਾ ਹੈ ਪੈਸੇ ਵਸੂਲ ਕੀਤੇ ਜਾਂਦੇ ਨੇ। ਇਸ ਦੇ ਵਿੱਚ ਕਿੰਨੇ ਕੁ ਸੱਚਾਈ ਹੈ, ਇਹ ਤਾਂ ਮੰਡੀ ਠੇਕੇਦਾਰ ਹੀ ਦੱਸ ਸਕਦੇ ਨੇ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ
ਵਧੀਆ ਜੀ, ਕੌਣ?
ਜੀ? ਰਾਜੂ ਜੀ ਗੱਲ ਕਰ ਰਹੇ ਹੋ?
ਹਾਂਜੀ।
ਹਾਂਜੀ, ਅਮਿਤ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ,
Ludhiana.
ਲਾਈਵ ਤੋਂ ਪੱਤਰਕਾਰ।
ਹਾਂਜੀ, ਬੋਲੋ।
ਹਾਂਜੀ ਸਰ, ਇਹ ਦਾਣਾ ਮੰਡੀ ਮੈਂ ਪਹੁੰਚਿਆ ਸੀ, ਇੱਥੇ ਬਾਹਰ ਜਿਹੜੀਆਂ ਫੁੱਟਪਾਥ ਤੇ ਰੇਹੜੀਆਂ ਲੱਗਦੀਆਂ ਨੇ, ਉਹਨਾਂ ਦਾ ਆਰੋਪ ਆ ਕਿ ਤੁਸੀਂ ਜਿਹੜੀਆਂ ਰੇਹੜੀਆਂ ਬਾਹਰ ਲੱਗਦੀਆਂ ਨੇ ਉਹਦੇ ਵੀ ਪੈਸੇ ਉਹਨਾਂ ਤੋਂ ਵਸੂਲੇ ਜਾ ਰਹੇ ਆ।
ਕੌਣ ਕਹਿ ਰਿਹਾ ਜੀ? ਗੱਲ ਕਰਾਓ ਮੇਰੀ।
ਜੀ, ਉੱਥੇ ਦਾ ਆਪਾਂ ਬਾਈਟ ਲਈ ਹੈ ਲੋਕਾਂ ਦੀ, ਉਹਨਾਂ ਦਾ ਆਰੋਪ ਸੀਗਾ।
ਸਰ, ਤੁਹਾਡਾ ਘਰ ਕਿੱਥੇ ਹੈ?
ਮੇਰਾ ਮੈਂ ਤਾਂ ਪੱਤਰਕਾਰ ਹਾਂ ਸਰ, ਮੈਂ ਤਾਂ ਕਵਰੇਜ ਕਰਨ ਆਇਆ ਸੀ ਇੱਥੇ।
ਹਾਂ, ਘਰ ਤਾਂ ਹੋਊਗਾ ਕਿਤੇ ਤੁਹਾਡਾ।
ਸਰ ਮੇਰਾ ਘਰ ਵੀ ਇੱਥੇ ਹੀ ਹੈ, Ludhiana ਹੀ ਰਹਿੰਦਾ ਮੈਂ ਵੀ ਈਸਟ ਦੇ ਵਿੱਚ।
ਤੁਹਾਡੇ ਘਰ ਦੇ ਬਾਹਰ ਮੈਂ ਲਿਆ ਕੇ ਇੱਕ ਰੇਹੜੀ ਖੜੀ ਕਰ ਦਿੰਦਾ, ਤੁਸੀਂ ਮੈਨੂੰ ਲੱਗਣ ਦਓਗੇ?
ਬਿਲਕੁਲ ਨਹੀਂ ਲੱਗਣ ਦੇਵਾਂਗੇ ਸਰ।
ਫਿਰ ਮੈਂ ਕਿਵੇਂ ਲੱਗਣ ਦਊਂਗਾ ਜੀ? ਮੈਂ ਕਹਿੰਦਾ ਇਹਨਾਂ ਨੂੰ ਅੰਦਰ ਲਾਓ, ਅੰਦਰ ਇਹ ਲਾਉਂਦੇ ਨਹੀਂ।
ਹੂੰ। ਜੀ, ਇੱਕ ਵਿਅਕਤੀ ਨੇ ਇਹ ਵੀ ਕਿਹਾ ਕਿ ਚਲੋ ਹਾਂ, ਤੁਸੀਂ ਵੀ ਕਿਹਾ ਇਹਨਾਂ ਨੂੰ ਅੰਦਰ ਫੜੀ ਲਾਉਣ ਦੇ ਲਈ, ਹਾਂ ਜਗ੍ਹਾ ਵੀ ਦਿੱਤੀ ਹੈ।
ਬਿਲਕੁਲ, ਅਸੀਂ ਤਾਂ ਰੋਜ਼ ਕਹਿੰਦੇ ਕਿ ਅੰਦਰ ਲਾਓ। ਹੁਣ ਇਹ ਕਹਿੰਦੇ ਨੇ ਕਿ ਜੀ ਅੰਦਰ ਨਹੀਂ, ਅਸੀਂ ਬਾਹਰ ਲਾਏ, ਸਾਡੇ ਕੋਲ ਬਾਹਰ ਦੇ ਪੈਸੇ ਲੈ ਲਓ।
ਜੀ।
ਤੁਸੀਂ ਤਾਂ ਪੈਸੇ ਹੀ ਲੈਣੇ ਆ ਨਾ।
ਜੀ।
ਹਾਂ, ਤੁਹਾਡਾ ਆਪਣਾ ਹੀ ਜਵਾਬ ਹੈ ਨਾ ਜੀ, ਬਿਲਕੁਲ ਸਪਸ਼ਟ ਤੌਰ ਤੇ ਕਿ ਨਹੀਂ।
ਤੇ ਜੀ।
ਤੇ ਮੇਰੇ ਦਰਵਾਜ਼ੇ ਤੇ ਕੋਈ ਲਾਊਗਾ ਫਿਰ ਤਾਂ ਲੋਕੀ ਬਾਹਰ ਹੀ ਲਾਣਗੇ, ਫਿਰ ਮੈਂ ਠੇਕਾ ਪੰਦਰਾਂ ਕਰੋੜ ਦਾ ਕਿਵੇਂ ਭਰੂੰਗਾ?
ਬਿਲਕੁਲ।
ਜਾਇਜ਼ ਗੱਲ ਹੈ ਨਾ ਸਰ।
ਜੀ, ਤੇ ਬਾਹਰ ਦੇ ਪੈਸੇ, ਸਿੰਪਲ ਜੀ ਗੱਲ ਹੈ ਸਰ, ਜਿਹੜਾ ਆਰੋਪ ਆ ਉਹ ਸਹੀ ਹੈ ਜਾਂ ਗਲਤ ਹੈ?
ਆਪਾਂ ਆਪਾਂ ਸਿਰਫ ਦੇਖੋ,
ਤੁਸੀਂ ਪੈਸੇ ਲਿ- ਜੀ।
ਬਿਲਕੁਲ ਗਲਤ ਹੈ ਜੀ ਮੇਰੇ ਵੱਲੋਂ। ਅਸੀਂ ਦੇਖੋ ਕਾਰਪੋਰੇਸ਼ਨ ਨੂੰ ਵੀ ਕਹਿੰਦੇ ਆ ਚੱਕਣ ਵਾਸਤੇ, ਅਸੀਂ ਮਾਰਕੀਟ ਕਮੇਟੀ ਨੂੰ ਵੀ ਕਹਿੰਦੇ ਆ, ਚਲੋ ਮਾਰਕੀਟ ਕਮੇਟੀ ਤਾਂ ਨਹੀਂ ਚੱਕ ਸਕਦੀ, ਠੀਕ ਹੈ ਨਾ, ਕਾਰਪੋਰੇਸ਼ਨ ਚੱਕਦੀ ਹੈ, ਫਿਰ ਲਾ ਲੈਂਦੇ ਨੇ।
ਹੂੰ। ਜੀ। ਜੀ।
ਹਾਂ, ਦੇਖੋ ਮੇਰੇ ਘਰ ਦੇ ਬਾਹਰ ਜੇ ਕੋਈ ਆ ਕੇ ਰੇਹੜੀ ਲਾਊਗਾ ਤਾਂ ਮੈਂ ਕਿੱਦਾਂ ਲੱਗਣ ਦੇ ਦੂੰਗਾ?
ਜੀ। ਬਿਲਕੁਲ।
ਹੁਣ ਮੈਂ ਹੁਣ ਮੈਂ ਕੁੱਟ ਤਾਂ ਸਕਦਾ ਨਹੀਂ, ਜੇ ਮੈਂ ਕੁੱਟੂਗਾ ਤਾਂ ਤੁਸੀਂ ਆ ਕੇ ਖੜੇ ਹੋ ਜਾਓਗੇ, ਤੁਸੀਂ ਕੁੱਟਿਆ ਕਿਉਂ? ਫਿਰ ਤੁਸੀਂ ਇਹ ਭੁੱਲ ਜਾਣਾ ਕਿ ਬਾਹਰ ਰੇਹੜੀ ਲਾਉਂਦੇ ਆ, ਫਿਰ ਤੁਸੀਂ ਇਹ ਕਹਿਣਾ ਕਿ ਤੁਸੀਂ ਇਹਨੂੰ ਕੁੱਟਿਆ ਕਿਉਂ?
ਜੀ। ਤੇ ਰਾਜੂ ਸਰ, ਇਸ ਦੇ ਵਿੱਚ ਇਹ ਵੀ ਤਾਂ ਹੈ ਕਿ ਲੋਕ ਕਹਿ ਰਹੇ ਨੇ ਕਿ ਲਿੱਤੇ ਜਾਂਦੇ, ਕੋਈ ਹੋਰ ਵਿਅਕਤੀ ਤਾਂ ਤੁਹਾਡੇ ਨਾਂ ਤੇ ਪੈਸੇ ਨਹੀਂ ਇਕੱਠੇ ਕਰ ਰਿਹਾ।
ਨਹੀਂ, ਹੋਰ ਕਿਉਂ ਕਰੂਗਾ?
ਜੀ, ਫਿਰ ਲੋਕ ਇਹਦਾ ਆਰੋਪ, ਹਾਂ।
ਦੇਖੋ ਅਸੀਂ ਲੈਂਦੇ ਹਾਂ ਜਿੰਨੀ ਜਗ੍ਹਾ ਜਿੰਨੀ ਜਗ੍ਹਾ ਇਹ ਘੇਰਦੇ ਆ ਉਨੀ ਜਗ੍ਹਾ ਦੇ ਅਸੀਂ ਪੈਸੇ ਲੈਂਦੇ ਹਾਂ।
ਹਾਂਜੀ। ਇਹ ਤਾਂ ਫੁੱਟਪਾਥ ਘੇਰਦੇ ਨੇ।
ਸਰ ਗੱਲ ਨਹੀਂ ਸਮਝੇ, ਫੁੱਟਪਾਥ ਤਾਂ ਮੇਰੇ ਘਰ ਦੇ ਬਾਹਰ ਹੀ ਹੈ ਨਾ ਜੀ, ਤੇ ਜੇ ਇਹ ਬਾਹਰ ਹੀ ਸਾਰੇ ਲਾਉਣ ਲੱਗ ਜਾਣ ਫਿਰ ਤਾਂ ਅੰਦਰੋਂ ਵੀ ਆ ਕੇ ਬਾਹਰ ਲਾਉਣ ਲੱਗ ਜਾਣਗੇ, ਫਿਰ ਮੈਂ ਮੰਡੀ ਦਾ ਠੇਕਾ ਕਿਉਂ ਲੈਣਾ?
ਜੀ। ਜੀ। ਹੂੰ।
ਦੇਖੋ ਜੈਨੂਅਨ ਦੀ ਗੱਲ ਕਰੋ ਜੀ, ਸਿਰਫ ਅਖਬਾਰ ਦੀ ਇੱਕ ਟੀ ਆਰ ਪੀ ਵਧਾਉਣ ਲਈ ਤੁਹਾਡਾ ਵੀ ਆਨਸਰ ਇੱਕ ਸ਼ਾਰਟ 'ਚ ਇਹੀ ਸੀਗਾ ਕਿ ਨਹੀਂ, ਮੈਂ ਆਪਣੇ ਘਰ ਦੇ ਬਾਹਰ ਨਹੀਂ ਲਾਉਂਦਾ।
ਸਰ ਇਸ ਦੇ ਵਿੱਚ ਇਹ ਵੀ ਹੈ ਨਾ ਕਿ ਠੇਕਾ ਜਿਹੜਾ ਹੈ ਇੱਕ ਆਪਣਾ ਅੰਦਰਲੇ ਏਰੀਏ ਦਾ ਹੈ, ਜਿਹੜੀ ਜਿੱਥੇ ਮੰਡੀ ਹੈ, ਪਰ ਤੁਸੀਂ ਕਹਿ ਰਹੇ ਹੋ ਫੁੱਟਪਾਥ।
ਸਰ ਤੁਹਾਨੂੰ ਗੱਲ ਨਹੀਂ ਸਮਝ ਆ ਰਹੀ ਅਮਿਤ ਜੀ, ਅਮਿਤ ਜੀ ਤੁਹਾਨੂੰ ਗੱਲ ਨਹੀਂ ਸਮਝ ਆ ਰਹੀ।
ਜੀ।
ਦੇਖੋ ਗੱਲ ਸਮਝੋ, ਨਹੀਂ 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 ਸਰ, ਤੁਹਾਡੇ ਘਰ ਦੇ ਬਾਹਰ ਫੁੱਟਪਾਥ ਤੇ ਲਾ ਲਵਾਂ ਮੈਂ?
ਸਰ ਸਮਝ ਤਾਂ ਮੈਨੂੰ ਆ ਰਹੀ ਹੈ, ਬਟ ਜਿਹੜੀ ਫੁੱਟਪਾਥ ਦਾ ਏਰੀਆ ਹੈ ਜਿਹੜਾ ਲੋਕਾਂ ਦੇ ਪੈਦਲ ਤੁਰਨ, ਸਰ ਜਿਹੜੀ ਸਰਕਾਰ,
ਤੁਹਾਡੇ ਘਰ ਦੇ ਬਾਹਰ ਮੈਂ ਫੁੱਟਪਾਥ ਤੇ ਦੋ ਪ੍ਰੈਸ ਵਾਲੀ ਰੇਹੜੀਆਂ ਲਵਾ ਦਾਂ, ਮਹੱਲੇ ਨੂੰ ਪ੍ਰੈਸ ਕੱਪੜੇ ਮਿਲਿਆ ਕਰਨਗੇ ਪ੍ਰੈਸ ਕੀਤੇ ਹੋਏ, ਬੋਲੋ ਲਾਣ ਦਓਗੇ?
ਰਾਜੂ ਜੀ, ਜਿਹੜੀ ਜੇ ਘਰ ਦੇ ਬਾਹਰ ਵੀ ਜਿਹੜੀ ਜਗ੍ਹਾ ਹੈ ਨਾ ਸਰਕਾਰੀ ਜਗ੍ਹਾ, ਜੇ ਆਪਾਂ ਥੜੀ ਵਧਾ ਲਈਏ ਨਾ, ਉਹ ਵੀ ਕਾਰਪੋਰੇਸ਼ਨ ਵਾਲੇ ਚੱਕ ਕੇ ਲੈ ਜਾਂਦੇ ਨੇ।
ਹਾਂ, ਫਿਰ ਕਾਰਪੋਰੇਸ਼ਨ ਚੱਕ ਕੇ ਲੈ ਜਾਵੇ, ਮੈਨੂੰ ਕੀ ਇਤਰਾਜ਼ ਹੈ?
ਜੀ।
ਮੈਂ ਤਾਂ ਕਹਿੰਦਾ ਕਾਰਪੋਰੇਸ਼ਨ ਲੈ ਜਾਵੇ ਚੱਕ ਕੇ।
ਠੀਕ ਹੈ ਜੀ,
ਹਾਂ, ਤੇ ਕਾਰਪੋਰੇਸ਼ਨ ਚੱਕਦੀ ਹੈ ਤੇ ਫਿਰ ਲਾ ਲੈਂਦੇ ਨੇ।
ਧੰਨਵਾਦ। ਹੂੰ। ਜੀ।
ਠੀਕ ਹੈ ਨਾ? ਦੇਖੋ ਮੇਰੇ ਸ਼ਹਿਰ ਦੇ ਵਿੱਚ ਇੰਨੀਆਂ ਦੁਕਾਨਾਂ ਨੇ, ਜੇ ਕੋਈ ਦੁਕਾਨ ਦੇ ਬਾਹਰ ਕੋਈ ਰੇਹੜੀ ਲਾਉਂਦਾ ਤਾਂ ਅਗਲਾ ਜਾਂ ਤਾਂ ਲੱਗਣ ਨਹੀਂ ਦਿੰਦਾ ਜਾਂ ਉਹ ਕਹਿੰਦਾ ਕਿ ਭਾਈ ਮੈਨੂੰ ਕਿਰਾਇਆ ਦੇ ਦੇ,
ਜੀ। ਜੀ।
ਮੇਰੀ ਦੁਕਾਨਦਾਰੀ ਖਰਾਬ ਹੋ ਰਹੀ ਹੈ ਤਾਂ ਮੈਨੂੰ ਤੂੰ ਕਿਰਾਇਆ ਦੇ ਦੇ।
ਜੀ, ਤੇ ਸਿੱਧੀ ਸਿ ਰ- ਰਾਜੂ ਜੀ, ਮੈਂ ਵੀ ਤੁਹਾਡੀ ਗੱਲ ਸਮਝ ਗਿਆ, ਬਸ ਜਿੰਨੀ ਕੁ ਜਗ੍ਹਾ ਇਹ ਘੇਰਦੇ ਨੇ, ਉਨੇ ਕੁ ਤੁਹਾਡੇ ਵੱਲੋਂ ਲਿੱਤਾ ਜਾਂਦਾ ਇਹਨਾਂ ਤੋਂ।
ਜੇ ਮੈਂ ਜੇ ਬਿਲਕੁਲ ਜਾਇਜ਼ ਗੱਲ ਹੈ।
ਜੀ। ਜੀ, ਧੰਨਵਾਦ।
ਸੋ ਜੁੜੇ ਰਹੋ Ludhiana Live ਦੇ ਨਾਲ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।